ਪਾਓ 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 ਪਾਓ, ਭੰਗੜਾ ਪਾਓ। ਵੱਡਾ ਵੀ ਪਾਏ, ਛੋਟਾ ਵੀ ਪਾਏ, ਭੂਆ ਵੀ ਪਾਏ, ਮੰਮੀ ਵੀ ਪਾਏ, ਭਾਜੀ ਵੀ ਪਾਏ, ਸਾਰੇ ਭੰਗੜਾ ਪਾਓ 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 ਪਾਓ, ਸਾਰੇ ਭੰਗੜਾ ਪਾਓ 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 ਪਾਓ, ਸਾਰੇ ਭੰਗੜਾ ਪਾਓ ਪਾਓ ਪਾਓ, ਸਾਰੇ ਭੰਗੜਾ ਪਾਓ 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 ਪਾਓ, ਸਾਰੇ ਭੰਗੜਾ ਪਾਓ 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 ਪਾਓ। ਭੂਆ ਵੀ ਪਾਏ, ਭਾਜੀ ਵੀ ਪਾਏ, ਸਾਰੇ ਭੰਗੜਾ ਪਾਓ।
ਤਜਿੰਦਰ, ਇੱਧਰ ਆ, ਮੇਰੀ ਗੱਲ ਸੁਣ।
ਪਾਓ ਪਾਓ, ਭੰਗੜਾ ਪਾਓ। ਕੀ ਹੋਇਆ ਵਾ?
ਭੈਣ ਜੀ, ਮੈਨੂੰ ਭੰਗੜੇ ਦਾ ਤਾਂ ਪਤਾ ਨਹੀਂ ਉਹ, ਪਰ ਆ ਮੇਰੇ ਮੁੰਡੇ ਦੀ ਨਾ ਅੱਖ ਇਹਨੇ ਕੱਢ ਦੇਣੀ ਸੀ। ਉਹ ਇਹ ਪਤਾ ਨਹੀਂ ਕਿੱਥੋਂ ਗਾਉਣਾ ਸਿੱਖ ਆਇਆ ਈ ਏਦਾਂ ਦਾ। ਆਂਦੀ ਮੇਰੇ ਭਰਾ ਨੂੰ ਤੇ ਗਾਉਣਾ ਹੀ ਬੜਾ ਆਉਂਦਾ।
ਨਹੀਂ, ਮੈਨੂੰ ਕਿਉਂ ਅੰਦਰੋਂ ਖਿੱਚ ਕੇ ਲਿਆਂਦਾ? ਮੈਨੂੰ ਕਿਉਂ ਲਿਆਈ ਇੱਥੇ?
ਉਹ ਫਿਟੇ ਮੂੰਹ ਤੇਰਾ, ਤੂੰ ਆ ਕੇ ਅੰਦਰ ਕਰਨ ਲੱਗ ਗਿਆ ਸੀ।
ਲੈ, ਤੂੰ ਆਪੇ ਕਹੇਗਾ ਵੀ ਗਾਣਾ ਸੁਣਾ, ਮੈਂ ਗਾਣਾ ਸੁਣਾਤਾ ਫਿਰ।
ਤੇ ਤੈਨੂੰ ਗਾਣਾ ਕੋਈ ਚੱਜ ਦਾ ਸੁਣਾਉਣ ਨੂੰ ਕਿਹਾ ਸੀ, ਤੂੰ ਕੀ ਕਹਿਣ ਲੱਗ ਗਿਆ? ਪਾਓ ਪਾਓ ਪਾਓ, ਜਲੂਸ ਕੱਢਣ ਲੱਗ ਗਿਆ।
ਤੇ ਮੈਂ ਅੱਗੇ ਗਾਂ ਦਿਲਜੀਤ ਨਾਲ ਸਟੇਜ ਲਾਉਂਦਾ ਰਿਹਾ ਆ, ਤੈਨੂੰ ਵੀ ਪਤਾ ਹੀ ਆ ਕਿ ਮੈਨੂੰ ਕਿੰਨਾ ਕੁ ਗਾਣਾ ਆਉਂਦਾ ਆ।
ਹਾਏ ਹਾਏ ਸ਼ਦਾਈਆ, ਉਹ ਜਿਹੜੀ ਭੂਆ ਕੁੜੀ ਦੱਸਣ ਡਈ ਸੀ ਨਾ ਬਾਹਰਲੀ, ਤੇ ਭੂਆ ਕਹਿ ਡਈ ਉਹਨੂੰ ਲਿਖਣਾ ਲੁਖਣਾ ਆਉਂਦਾ ਵਾ, ਤੇ ਮੈਂ ਤਾਂ ਤੇਰੀ ਸਿਫਤ ਕਰਨ ਡਈ ਹਾਂ। ਮੈਂ ਵੀ ਅੱਗੋਂ ਕਹਿ ਤਾ ਵੀ ਮੇਰੇ ਭਰਾ ਨੂੰ ਗਾਉਣਾ ਵਜਾਉਣਾ ਆਉਂਦਾ ਵਾ।
ਓਏ ਹਾਏ, ਆਹ ਕੀ ਕਹਿਤਾ ਈ ਉਹ, ਹੁਣ ਮੈਂ ਗਾਣਾ ਵਜਾਉਣਾ ਕਿੱਥੋਂ ਸਿੱਖਾਂ?
ਤੇ ਜਾ ਹਾਂ ਸਿੱਖ ਲਾ, ਜਾ ਕੇ ਦੋ ਮਹੀਨੇ ਕਿਤੇ ਲਾ ਲਾ, ਤੈਨੂੰ ਆ ਜਾਣਾ ਵਜਾਉਣਾ ਵਜਾਉਣਾ।
ਉਹ ਜਾ ਜਾ, ਦੋ ਮਹੀਨੇ ਲਾ ਲਾ ਇੱਥੇ, ਪਤਾ ਕਿੰਨਾ ਔਖਾ ਆ। ਆ ਮੇਰੇ ਕੋਲ ਨਹੀਂ ਬਾਜੇ ਵੁਜੇ ਵਜਾਏ ਜਾਣੇ,
ਮੇਰੀ ਗੱਲ ਸੁਣ, ਜੇ ਆਪਣੇ ਵਿਆਹ ਦਾ ਬੈਂਡ ਵਜਾਉਣਾ ਨਾ ਤੇ ਤੈਨੂੰ ਆਵਾਜ਼ੇ ਵੁਜੇ ਸਿੱਖਣੇ ਹੀ ਪੈਣੇ।
ਮੇਰੇ ਕੋਲ ਨਹੀਂ ਇਹ ਕੰਮ ਕੁਮ ਹੋਣੇ। ਆਹੋ, ਸਿਫਤ ਕਰਨੀ ਬੰਦਾ ਕੋਈ ਚੱਜ ਦੀ ਕਰ ਲੇ। ਮੁੰਡਾ ਜੀ ਗਾਣਾ ਹੀ ਗਾਉਂਦਾ ਆ, ਮੈਂ ਚੰਗੇ ਚਮਕੀਲੇ ਨਾਲ ਖਾੜੇ ਲਾਉਂਦਾ ਰਿਹਾ।
ਮੈਨੂੰ ਕੀ ਪਤਾ ਸੀ ਇਹੋ ਜਿਹਾ ਗਾਣਾ ਤੇ ਮੈਂ ਤੇਰਾ ਅੱਜ ਆਪ ਪਹਿਲੀ ਵਾਰ ਸੁਣਿਆ ਵੀ ਤੂੰ ਇਹੋ ਜਿਹਾ ਗਾਣਾ ਵਾ ਪਾਓ ਪਾਓ।
ਵੈਸੇ ਨਾ ਸਿੰਮੀ, ਇੱਕ ਗੱਲ ਹੈ ਹੀ ਉਹ, ਜੇ ਕੁੜੀ ਲਿਖਦੀ ਆ ਤੇ ਮੈਂ ਵੀ ਲਿਖ ਕੇ ਸੁਣਾ ਦੂੰਗਾ ਭੂਆ ਨੂੰ ਕੁਛ।
ਹੈਂ, ਤੂੰ ਲਿਖ ਲੇਗਾ?
ਆਹੋ, ਵਾਜੇ ਵਜਾਉਣ ਵਾਲਾ ਤਾਂ ਚੰਗਾ ਹੀ ਆ ਨਾ। ਕਾਪੀ ਫੜੀ, ਪੈਨ ਫੜਿਆ ਤੇ ਜੋ ਮਨ ਚ ਆਇਆ ਲਿਖਤਾ।
ਜੋ ਮਨ ਚ ਆਇਆ ਨੀ, ਹੁਣ ਗਾਣੇ ਵਾਂਗ ਜਲੂਸ ਨਾ ਕੱਢ ਦੇ ਲਿਖਣ ਵਾਲਾ ਵੀ।
ਉਹ ਨਹੀਂ ਨਹੀਂ, ਤੂੰ ਵੇਖੀ ਹੁਣ ਇਹੋ ਜਿਹੀ ਸ਼ਾਇਰੀ ਲਿਖੂੰਗਾ ਨਾ, ਮੈਂ ਕਹਿੰਦਾ ਵੀ ਗੱਲ ਵੀ ਆ ਕੇ ਪੁੱਛੂਗਾ ਵੀ ਭਾਜੀ ਕਿੱਥੋਂ ਸਿੱਖਿਆ ਜੇ।
ਚੱਲ ਚੱਲ ਜਾ ਹੁਣ ਤੇ ਚੱਜ ਦਾ ਲਿਖ ਕੇ ਆਈ ਫਿਰ।
ਲਿਖੂੰਗਾ ਵਧੀਆ ਜਿਹਾ, ਤੂੰ ਕਹਿ ਦੇ ਭੂਆ ਨੂੰ ਫਿਰ।
ਚੰਗਾ, ਕਹਿ ਦਿੰਨੀ ਆ ਮੈਂ, ਸਹੀ ਲਿਖੀ।
ਚੰਗਾ। ਮੈਂ ਸ਼ਾਇਰ ਤੋ ਨਹੀਂ।
ਸੰਦੀਪ, ਤੂੰ ਬੜੀ ਚੁੱਪ ਜੀ ਕਰਕੇ ਬੈਠੀ, ਤੇਰਾ ਕਿ ਮੂੰਹ ਉਤਰ ਗਿਆ?
ਉਦਾਂ ਹੀ।
ਨਹੀਂ, ਸਵੇਰੇ ਤੇ ਤੁਹਾਡੀ ਭੂਆ ਨੂੰ ਬਾਹਰੋਂ ਮੰਗਵਾ ਕੇ ਰੋਟੀ ਖਵਾਤੀ ਸੀ, ਹੁਣ ਹੀ ਦੁਪਹਿਰਾਂ ਦੀ ਰੋਟੀ ਬਣਾ ਲਓ।
ਕੋਈ ਗੱਲ ਨਹੀਂ ਮੰਮੀ, ਮੈਂ ਬਣਾ ਲੈਣੀ। ਮੈਂ ਸਬਜ਼ੀ ਬਣਾਉਣੀ ਤਾਂ ਆਪੇ ਰੋਟੀਆਂ ਲਾ ਲੇਗੀ।
ਨਹੀਂ, ਮੇਰੇ ਕੋਲ ਨਹੀਂ ਬਣਨੀ ਰੋਟੀ, ਗਰਮੀ ਬਹੁਤ ਆ।
ਨਹੀਂ, ਕਿਉਂ ਆਪਣੀ ਮਾਂ ਦੀ ਬੇਇੱਜ਼ਤੀ ਕਰਾਉਣੀ ਆ? ਉੱਠ ਕੇ ਤੇ ਕੰਮ ਕਰ ਲਾ।
ਮੰਮੀ, ਮੈਨੂੰ ਗਰਮੀ ਲੱਗਦੀ ਰਸੋਈ 'ਚ, ਮੈਂ ਚੱਲੀ ਆਪਣੀ ਸਹੇਲੀ ਵੱਲ।
ਨਹੀਂ, ਸ਼ਿਖਰ ਦੁਪਹਿਰੇ ਤੂੰ ਬਾਹਰ ਫਿਰਦੀ ਰਹਿੰਦੀ ਐ, ਉਦੋਂ ਨਹੀਂ ਤੈਨੂੰ ਗਰਮੀ ਲੱਗਦੀ? ਹੁਣ ਤੈਨੂੰ ਰੋਟੀ ਬਣਾਉਣ ਨੂੰ ਕਿਹਾ ਤਾਂ ਤੈਨੂੰ ਗਰਮੀ ਲੱਗਣ ਲੱਗ ਗਈ ਐ। ਉੱਠ ਕੇ ਤੇ ਬਣਾ, ਮੈਂ ਸਾਰੇ ਟੱਬਰ ਦਾ ਠੇਕਾ ਨਹੀਂ ਲਿਆ।
ਕਿਉਂ ਮਾਂ ਨੂੰ ਗੱਲਾਂ ਕਰਵਾਉਣੀ ਆ? ਉੱਠ ਕੇ ਤੇ ਰੋਟੀ ਬਣਾ ਲਾ, ਕੰਮ ਕਰ ਲਿਆ ਕਰ ਕੋਈ।
ਠੀਕ ਆ, ਕਰ ਲੈਣੀ ਕੰਮ।
ਚੱਲ ਸੰਦੀਪ, ਤੂੰ ਏਦਾਂ ਕਰ, ਤੂੰ ਆਟਾ ਗੁੰਨ ਤੇ ਮੈਂ ਸਬਜ਼ੀ ਬਣਾਉਣੀ ਆ।
ਚੱਲ ਠੀਕ ਆ।
ਹਾਏ, ਪਿਆਜ਼ ਵੀ ਨਹੀਂ ਹੈਗੇ। ਚੱਲ ਮੈਂ ਤੇਰੇ ਵੀਰ ਨੂੰ ਕਹਿੰਨੀ ਆ ਵੀ ਪਿਆਜ਼ ਲੈ ਆਉਣ ਜਾ ਕੇ।
ਚੱਲ ਠੀਕ ਆ।
ਹੈਂ, ਇਹ ਭੱਜ ਵੀ ਗਈ। ਇੰਨੀ ਛੇਤੀ ਤੇ ਕੋਈ ਭੁੰਡੀ ਵੇਖ ਕੇ ਨਹੀਂ ਭੱਜਦਾ ਜਿੱਦਾਂ ਆਹ ਭੱਜੀ ਹੈ। ਲੱਗਦਾ ਮੈਨੂੰ ਹੀ ਕਰਨਾ ਪੈਣਾ ਸਾਰਾ ਕੰਮ, ਆਪ ਹੀ ਕਰਦੀ ਆ।
ਹੋਰ ਭੈਣ ਜੀ, ਚਾਹ ਪਾਣੀ ਤੇ ਨਹੀਂ ਪੀਣਾ? ਦੱਸ ਦਿਓ ਜੇ ਜ਼ਰੂਰਤ ਆ ਤੇ।
ਨਹੀਂ ਨਹੀਂ, ਕਿਸੇ ਚੀਜ਼ ਦੀ ਲੋੜ ਨਹੀਂ ਅਜੇ ਮੈਨੂੰ। ਜਦੋਂ ਪੀਣਾ ਹੋਊ ਦੱਸ ਦੂੰਗੀ, ਕੋਈ ਗੱਲ ਨਹੀਂ।
ਠੀਕ ਆ।
ਤੇ ਮੈਂ ਨਾ ਗਿਫਟ ਲਿਆਂਦੇ ਤੁਹਾਡੇ ਵਾਸਤੇ, ਤੇ ਥੋੜਾ ਜਿਹਾ ਮੈਂ ਰੈਸਟ ਕਰ ਲਾਂ, ਫਿਰ ਦਿੰਨੀ ਆ ਤੁਹਾਨੂੰ।
ਅੱਛਾ ਅੱਛਾ, ਕੋਈ ਨਹੀਂ, ਰੈਸਟ ਕਰ ਲਓ ਤੁਸੀਂ। ਮੈਂ ਤੇ ਸੋਚਿਆ ਸੀ ਗਿਫਟ ਲਿਆਂਦੇ ਹੀ ਨਹੀਂ ਆ, ਸ਼ੁਕਰ ਆ ਕਿਤੇ ਇਹਨੇ ਵੀ ਨਾਂ ਲਿਆ ਗਿਫਟਾਂ ਦਾ। ਭੈਣ ਜੀ, ਗਿਫਟਾਂ ਦੀ ਕੀ ਜ਼ਰੂਰਤ ਸੀ? ਤੁਸੀਂ ਆ ਗਏ ਹੋ ਨਾ, ਮੈਨੂੰ ਇੰਨੀ ਬੜੀ ਖੁਸ਼ੀ ਆ।
ਨਹੀਂ ਨਹੀਂ, ਕੁਛ ਤੇ ਚਾਹੀਦਾ ਹੀ ਨਾ ਥੋੜਾ ਬਹੁਤਾ। ਮੈਂ ਲੈ ਕੇ ਆਈ ਆ, ਮੈਂ ਦਿੰਨੀ ਆ ਬਾਅਦ ਚ, ਥੋੜੀ ਰੈਸਟ ਕਰ ਲੈਣ ਦਿਓ ਮੈਨੂੰ।
ਹਾਂਜੀ ਹਾਂਜੀ, ਕਰੋ ਕਰੋ ਤੁਸੀਂ ਰੈਸਟ। ਸ਼ੁਕਰ ਆ ਕਿਤੇ ਇਹਦੇ ਮੂੰਹੋਂ ਵੀ ਨਿਕਲਿਆ ਵੀ ਗਿਫਟ ਲਿਆਂਦੇ ਆ। ਮੇਰੀਆਂ ਤੇ ਕਿਤੇ ਅੱਖਾਂ ਤਰਸ ਗਈਆਂ ਸੀ ਵੀ ਕਦੋਂ ਕਿਤੇ ਗਿਫਟ ਦਵੇ, ਕਦੋਂ ਖੋਲੇ ਟੈਚੀ। ਹੁਣ ਇਹਨੂੰ ਰੈਸਟ ਦੀ ਪੈ ਗਈ ਆ, ਰੈਸਟ ਬਾਅਦ ਚ ਨਹੀਂ ਕਰ ਸਕਦੀ ਭਲਾ? ਪਹਿਲੇ ਗਿਫਟ ਦੇ ਦਿੰਦੀ ਆ ਸਾਨੂੰ।
ਲੈ, ਗਾਣਾ ਲਿਖਣਾ ਕਿਹੜਾ ਔਖਾ ਹੀ ਆ? ਗਾਣਾ ਤੇ ਮੈਂ ਮਿੰਟ 'ਚ ਲਿਖ ਦੇਣਾ।
ਕਿੰਨਾ ਸੋਹਣਾ ਗਾਣਾ ਲਿਖਤਾ। ਯਾਰੀ ਤੇਰੇ ਨਾਲੋਂ ਟੁੱਟ ਵੇ ਗਈ, ਯਾਰੀ ਤੇਰੇ ਨਾਲੋਂ ਟੁੱਟ ਵੇ ਗਈ, ਉਮਰਾਂ ਦਾ ਵਾਅਦਾ ਕਰਕੇ ਸਾਨੂੰ ਨਲੀ ਵਾਂਗੂ ਸੁੱਟ ਵੇ ਗਈ। ਆਏ ਹਾਏ ਯਾਰ, ਇਹ ਥੋੜਾ ਗੰਦਾ ਜਿਹਾ ਹੋ ਜਾਣਾ ਆ, ਇਹ ਨਹੀਂ ਲਿਖਣਾ, ਮੈਂ ਹੋਰ ਕੋਈ ਲਿਖਦਾ। ਕਾਂਟਾ।
ਵੇ ਮੈਂ ਤੈਨੂੰ ਥੱਲੇ ਲੱਭਣ ਡਈ, ਤੂੰ ਇੱਥੇ ਬੈਠਾ ਵਾ।
ਆਪੇ ਤੂੰ ਮੈਨੂੰ ਕਿਹਾ ਹੈਗਾ ਵੀ ਭੂਆ ਨੂੰ ਸੁਣਾਉਣ ਵਾਸਤੇ ਵਧੀਆ ਜੀ ਸ਼ੇਰੋ ਸ਼ਾਇਰੀ ਲਿਖ, ਉਹੀ ਲਿਖਣ ਡਿਆ ਵਾਂ।
ਪਹਿਲਾਂ ਨਾ ਮੈਨੂੰ ਸੁਣਾ ਲਾ, ਐਵੇਂ ਕਿਤੇ ਪਹਿਲਾਂ ਵਾਂਗ ਜਲੂਸ ਨਾ ਕੱਢ ਦੀ, ਭੂਆ ਨੂੰ ਬਾਅਦ ਚ ਸੁਣਾਈ।
ਉਹ ਨਹੀਂ ਨਹੀਂ, ਮੈਂ ਭੂਆ ਨੂੰ ਸੁਣਾ ਕੇ ਆਉਣਾ।
ਉਹ ਨਹੀਂ ਨਹੀਂ, ਤੂੰ ਮੈਨੂੰ ਹੀ ਸੁਣਾ ਪਹਿਲਾਂ।
ਲੈ ਸੁਣ ਫਿਰ। ਤੈਨੂੰ ਚੰਨ ਨਾਲ ਕਿਵੇਂ ਕੰਪੇਅਰ ਕਰਾਂ, ਤੈਨੂੰ ਚੰਨ ਨਾਲ ਕਿਵੇਂ ਕੰਪੇਅਰ ਕਰਾਂ, ਚੰਨ ਤੇ ਤੇ ਦਾਗ ਆ, ਚੰਨ ਤੇ ਤੇ ਦਾਗ ਆ। ਮੈਨੂੰ ਵੀ ਲੈ ਜਾ ਕੈਨੇਡਾ, ਸਿਆਲ 'ਚ ਖਾਇਆ ਕਰਾਂਗੇ ਡੱਬੇ ਬੰਦ ਵਾਲਾ ਸਾਗ ਆ।
ਫਿਟੇ ਮੂੰਹ, ਫਿਟੇ ਮੂੰਹ, ਫਿਟੇ ਮੂੰਹ ਤੇਰਾ। ਆ ਕੀ ਲਿਖਤਾ ਈ?
ਕਿੰਨਾ ਘੈਂਟ ਤੇ ਲਿਖਿਆ ਵਾ।
ਤੈਨੂੰ ਖਾਣ ਤੋਂ ਬਿਨਾ ਕੋਈ ਗੱਲ ਹੀ ਨਹੀਂ ਆਉਂਦੀ। ਚੱਜ ਦਾ ਨਹੀਂ ਲਿਖ ਸਕਦਾ ਕੁਛ? ਇਹ ਸ਼ੇਰੋ ਸ਼ਾਇਰੀ ਘੱਟ ਹੀ ਤੇ ਕੈਨੇਡਾ ਜਾਣ ਦੀ ਅਰਜੀ ਜ਼ਿਆਦਾ ਲੱਗਣ ਡਈ ਆ।
ਤੇ ਮੈਂ ਕੀ ਕਰਾਂ ਹੁਣ ਫਿਰ, ਕਿੰਨੀ ਮਿਹਨਤ ਨਾਲ ਮੈਂ ਲਿਖਿਆ ਵਾ, ਪੌਣਾ ਘੰਟਾ ਹੋ ਗਿਆ ਮੈਨੂੰ ਬੈਠੇ ਨੂੰ ਇੱਥੇ।
ਧਿਆਨ ਤੇ ਤੇਰਾ ਖਾਣ ਵੱਲ ਹੁੰਦਾ ਵਾ, ਲਿਖਣਾ ਤੈਨੂੰ ਸਵਾਹ ਆਉਣਾ ਈ।
ਚੱਲ ਕੋਈ ਗੱਲ ਨਹੀਂ, ਫਿਰ ਹੋਰ ਨਵਾਂ ਲਿਖ ਦਾਂਗੇ, ਦਿਮਾਗ ਹੀ ਲੱਗਣਾ ਵਾ, ਤੇ ਦਿਮਾਗ ਤੈਨੂੰ ਪਤਾ ਹੀ ਹੈ ਤੇਰੇ ਭਰਾ ਦਾ ਕਿੰਨਾ ਆ।
ਦਿਮਾਗ ਵੀ ਚੱਜ ਨਾਲ ਆ, ਕਰੀ ਕੀ ਜਾਂਦਾ ਈ।
ਲਾਉਣਾ ਲਾਉਣਾ, ਚੱਲਿਆ ਹੁਣ ਮੈਂ ਥੱਲੇ।
ਜੀ ਗੱਲ ਸੁਣੋ ਇੱਕ ਮਿੰਟ।
ਹਾਂਜੀ।
ਛੋਲੇ ਭਟੂਰੇ ਨਾ ਬਹੁਤ ਸਵਾਦ ਸੀ।
ਸਵਾਦ ਤੇ ਹੋਣਾ ਹੀ ਆ, ਮੈਂ ਜੋ ਲੈ ਕੇ ਆਇਆ ਸੀ। ਤੇ ਨਾਲੇ ਨਾ ਤੁਸੀਂ ਖਾਇਆ ਪੀਆ ਥੋੜਾ ਘੱਟ ਕਰੋ, ਜੇ ਮੋਟੇ ਹੋ ਗਏ ਨਾ ਤੇ ਮੁੜ ਕੇ ਰਿਸ਼ਤਾ ਵੀ ਨਹੀਂ ਹੋਣਾ। ਖਿਆਲ ਰੱਖੋ ਸਿਹਤ ਦਾ ਮਾੜਾ ਜਿਹਾ।
ਆ ਬੁੱਧੂ ਰਾਮ ਕੋਲ ਕੁਛ ਨਹੀਂ ਹੋਣਾ, ਨਾ ਇਹਨੂੰ ਗਾਉਣਾ ਆਉਣਾ ਈ ਤੇ ਨਾ ਹੀ ਇਹਨੂੰ ਲਿਖਣਾ ਆਉਣਾ ਈ। ਇਹਦੇ ਰਿਸ਼ਤੇ ਦੀ ਗੱਲ ਨਾ ਮੈਨੂੰ ਆਪੇ ਕਿਸੇ ਤਰੀਕੇ ਸਿਰੇ ਚੜਾਉਣੀ ਪੈਣੀ ਆ।
ਸੰਦੀਪ, ਆ ਲੈ ਬਰਗਰ ਖਾ ਲਾ, ਸੰਜੂ ਲੈ ਕੇ ਆਇਆ ਸੀ ਤੇ ਤੂੰ ਤੇ ਖਾਦਾ ਹੀ ਨਹੀਂ।
ਮੰਮੀ, ਮੈਂ ਨਹੀਂ ਖਾਣਾ ਬਰਗਰ।
ਫੜ ਫੜ ਖਾ ਲਾ, ਨਾ ਤੂੰ ਦੁਪਹਿਰੇ ਰੋਟੀ ਖਾਧੀ ਆ।
ਨਾ ਮੈਂ ਰੋਟੀ ਖਾਣੀ ਆ ਤੇ ਨਾ ਮੈਂ ਬਰਗਰ ਪੀਜ਼ਾ ਖਾਣਾ। ਮੈਂ ਰਾਤ ਨੂੰ ਤੇ ਦੁਪਹਿਰ ਨੂੰ ਨਹੀਂ ਕੁਝ ਵੀ ਖਾਇਆ ਕਰਨਾ, ਬਸ ਸਵੇਰੇ ਸਵੇਰੇ ਖਾਇਆ ਕਰਨੀ ਰੋਟੀ।
ਕਿਉਂ, ਕੀ ਹੋਇਆ ਤੈਨੂੰ?
ਮੈਨੂੰ ਕੁਝ ਨਹੀਂ ਹੋਇਆ, ਬਸ ਮੈਂ ਤੁਹਾਨੂੰ ਕਹਿ ਤਾ ਨਾ ਇੱਕੋ ਟਾਈਮ ਖਾਣੀ ਰੋਟੀ। ਹਾਂ, ਮੋਟੀ ਹੋ ਜਾਵਾਂਗੀ ਮੈਂ ਖਾ ਖਾ ਕੇ।
ਨੀ ਤੈਨੂੰ ਕਿੰਨੇ ਇਹ ਗੱਲ ਕਹਿ ਦਿੱਤੀ ਆ?
ਮੈਨੂੰ ਨਹੀਂ ਪਤਾ, ਮੈਨੂੰ ਨਾ ਕਿਹਾ ਕਰੋ ਰੋਟੀ ਖਾਣ ਲਈ ਤੇ ਨਾ ਹੀ ਹਾਂ ਚੀਜ਼ਾਂ।
ਨੀ ਰੋਟੀ ਨਹੀਂ ਛੱਡੀ ਦੀ, ਰੋਟੀ ਨਾਲ ਥੋੜੀ ਬੰਦਾ ਮੋਟਾ ਹੁੰਦਾ, ਬਰਗਰ ਪੀਜ਼ੇ ਨਾਲ ਹੁੰਦਾ ਆ।
ਬਸ ਮੈਂ ਤੁਹਾਨੂੰ ਕਹਿ ਤਾ ਨਹੀਂ ਖਾਣਾ ਕੁਝ ਵੀ।
ਆਹ ਕੁੜੀ ਕੋ ਤਾਂ ਨਵੀਆਂ ਹੀ ਗੱਲਾਂ ਸੁਣੀ ਦੀਆਂ, ਪਤਾ ਨਹੀਂ ਕਿੱਥੋਂ ਸਿੱਖ ਆਉਂਦੀ ਆ ਵੀ ਮੈਂ ਰੋਟੀ ਛੱਡ ਦੇਣੀ ਆ। ਹੱਦ ਹੀ ਹੋਈ ਇਹਦੇ ਵਾਲੀ ਤੇ। ਸੰਦੀਪ, ਸਾਰਿਆਂ ਨੇ ਰੋਟੀ ਖਾ ਲਈ ਆ ਤੇ ਤੂੰ ਨਹੀਂ ਰੋਟੀ ਖਾਧੀ, ਉੱਠ ਕੇ ਰੋਟੀ ਖਾ ਲਾ।
ਮੰਮੀ, ਮੈਂ ਤੁਹਾਨੂੰ ਕੱਲ ਵੀ ਕਿਹਾ ਸੀ, ਜਦੋਂ ਮੈਂ ਰੋਟੀ ਖਾਣੀ ਹੋਊਗੀ ਨਾ ਆਪੇ ਖਾ ਲਾਂਗੀ, ਮੈਨੂੰ ਬਾਰ-ਬਾਰ ਨਾ ਕਿਹਾ ਕਰੋ ਰੋਟੀ ਖਾਣ ਲਈ। ਐ ਮੋਟੀ ਹੋਈ ਜਾਂਦੀ ਆ।
ਨੀ ਰੋਟੀ ਖਾ ਲਾ।
ਤੇ ਮੈਂ ਨਹੀਂ ਖਾਣੀ, ਮੈਂ ਮੋਟੀ ਹੋਈ ਜਾਂਦੀ ਰੋਟੀ ਖਾ ਕੇ, ਤੁਹਾਨੂੰ ਪਤਾ ਤਾਂ ਹੈਗਾ ਵਾ। ਹੁਣ ਮੈਂ
ਕਿਤੇ ਨਹੀਂ ਮੋਟੀ ਹੁੰਦੀ ਤੂੰ।
ਮੈਂ ਕਿਹਾ ਨਾ ਮੈਂ ਪਤਲੀ ਹੋਣਾ ਵਾ, ਜਾਓ ਤੁਸੀਂ ਇੱਥੋਂ।
ਚੱਲ ਕੋਈ ਨਹੀਂ, ਜਦੋਂ ਤੈਨੂੰ ਲੱਗੀ ਨਾ ਭੁੱਖ, ਵੇਖੀ ਤੂੰ ਕਿੱਦਾਂ ਰੋਟੀ ਖਾਣੀ ਆ, ਜਿਹੜੀ ਤੂੰ ਪਤਲੀ ਹੋਣਾ ਆ।
ਇੱਕ ਤਾਂ ਮੰਮੀ ਵੀ ਨਾ ਰੋਟੀ ਦਾ ਨਾਂ ਲੈ ਲੈ ਕੇ ਨਾ ਮੈਨੂੰ ਭੁੱਖ ਲਵਾ ਦਿੰਦੀ ਆ। ਚੱਲ ਵੇਖਦੀ ਆ ਰਸੋਈ 'ਚ, ਜੇ ਰੋਟੀ ਹੋਈ ਤਾਂ ਖਾ ਲੈਂਦੀ ਆ। ਬਸ ਕੋਈ ਹੋਏ ਨਾ ਰਸੋਈ 'ਚ। ਹਾਏ, ਚਾਹ ਵੀ ਨਹੀਂ ਹੈਗੀ, ਆਹ ਵੀ ਖਾਲੀ ਲੱਗਣ ਡਿਆ ਮੈਨੂੰ। ਭਾਬੀ ਨੇ ਰੋਟੀ ਵੀ ਨਹੀਂ ਕੋਈ ਬਣਾ ਕੇ ਰੱਖੀ, ਹੁਣ ਤਾਂ ਭੁੱਖੀ ਰਹਿਣਾ ਪੈਣਾ। ਤਜਿੰਦਰ ਕੋਲ ਨਹੀਂ ਕੁਝ ਮੰਗਾ ਸਕਦੀ ਛੋਲੇ ਭਟੂਰੇ। ਚੱਲ ਦੁਪਹਿਰ ਨੂੰ ਖਾਊਂਗੀ ਫਿਰ।